ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਮੈਂ ਤੁਹਾਡੇ ਲਈ ਲੈ ਕੇ ਆਇਆ ਪ੍ਰੋਗਰਾਮ ਅਹਿਮ ਖਬਰਾਂ। ਅਹਿਮ ਖਬਰਾਂ ਦੇ ਵਿੱਚ ਅੱਜ ਸਭ ਤੋਂ ਵੱਡੀ ਖਬਰ ਹੈ ਕਿ ਕਾਂਗਰਸ ਨੇ ਵਿਕਰਮ ਚੌਧਰੀ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਹੈ। ਪਾਰਟੀ ਚੋਂ ਸਸਪੈਂਡ ਕਰਨ ਤੇ ਵਿਕਰਮ ਚੌਧਰੀ ਨੂੰ ਲੱਗਦਾ ਵੀ ਜਲੰਧਰ ਲੋਕ ਸਭਾ ਹਲਕੇ ਵਿੱਚ ਕਾਂਗਰਸ ਦਾ ਹੋਰ ਖਿਲਾਰਾ ਜਿਹੜਾ ਪੈ ਗਿਆ ਹੈ। ਚੌਧਰੀ ਵਿਕਰਮ ਨੂੰ ਸਸਪੈਂਡ ਕਰਨ ਤੇ ਦੇਖਿਆ ਗਿਆ ਕਿ ਇੱਥੇ ਹੋਰ ਧੜੇਬੰਦੀ ਜਿਹੜੀ ਆ ਹੋਰ ਵੀ ਉੱਭਰਨ ਦਾ ਜਿਹੜਾ ਮਾਹੌਲ ਬਣ ਜਾਵੇਗਾ। ਤੇ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਲਗਾਤਾਰ ਇਹ ਖਬਰ ਅਸੀਂ ਵੀ ਤੁਹਾਨੂੰ ਸੁਣਾਉਂਦੇ ਰਹੇ ਹਾਂ ਕਿ ਲੋਕ ਸਭਾ ਹਲਕਾ ਜਲੰਧਰ, ਜਿੱਥੋਂ ਟਿਕਟ ਦੇ ਚੌਧਰੀ ਪਰਿਵਾਰ ਵੀ ਦਾਅਵੇਦਾਰ ਸੀ, ਪਰ ਪਾਰਟੀ ਨੇ ਇੱਥੋਂ ਉਮੀਦਵਾਰ ਬਣਾਇਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਦੋਂ ਕਿ ਇਸ ਹਲਕੇ ਤੋਂ ਮਹਿੰਦਰ ਸਿੰਘ ਕੇਪੀ ਵੀ ਦਾਅਵੇਦਾਰ ਸੀ, ਪਰ ਪਾਰਟੀ ਨੇ ਇਸ ਵਾਰ ਸਿਰਫ ਚੰਨੀ ਨੂੰ ਟਿਕਟ ਲਈ ਐਲਾਨਿਆ। ਇਹ ਦੋਵੇਂ ਲੀਡਰ ਜਿਹੜੇ ਆ ਉਹ ਪਾਰਟੀ ਤੋਂ ਕਿਨਾਰਾ ਕਰ ਗਏ ਆ। ਤੇ ਇੱਥੇ ਹੀ ਪਿਛਲੇ ਦਿਨਾਂ ਤੋਂ ਲਗਾਤਾਰ ਵਿਕਰਮਜੀਤ ਸਿੰਘ ਚੌਧਰੀ, ਜਿਹੜੇ ਫਿਲੌਰ ਤੋਂ ਵਿਧਾਇਕ ਨੇ ਕਾਂਗਰਸ ਦੇ, ਉਹ ਲਗਾਤਾਰ ਜਿਹੜਾ ਆ ਉਹ ਪਾਰਟੀ ਦੇ ਖਿਲਾਫ ਬਿਆਨਬਾਜ਼ੀ ਕਰਦੇ ਸੀ। ਖਾਸ ਕਰਕੇ ਚਰਨਜੀਤ ਸਿੰਘ ਚੰਨੀ ਤੇ ਉਹ ਤੰਜ ਕੱਸਦੇ ਸੀ। ਤੇ ਇੱਕ ਵਾਰ ਫੇਰ ਉਹਨਾਂ ਨੇ ਅੱਜ ਜਿਹੜਾ ਆ, ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਤੁਹਾਨੂੰ ਪਾਰਟੀ ਵਿੱਚੋਂ ਸਸਪੈਂਡ ਕਰ ਦਿੱਤਾ, ਤਾਂ ਉਹਨਾਂ ਨੇ ਕਿਹਾ ਮੈਂ ਸਵੀਕਾਰ ਕਰਦਾ। ਉਹਨਾਂ ਨੇ ਕਿਹਾ ਕਿ ਮੈਂ ਲਗਾਤਾਰ ਹਾਈ ਕਮਾਂਡ ਨੂੰ ਸਵਾਲ ਕਰਦਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਦਾ ਬਣਦਾ ਹੀ ਨਹੀਂ ਸੀ ਕਿ ਉਹ ਜਲੰਧਰੋਂ ਆ ਕੇ ਇਲੈਕਸ਼ਨ ਲੜਦੇ, ਕਿਉਂਕਿ ਉਹ ਦੋ ਵਾਰ ਚਮਕੌਰ ਸਾਹਿਬ ਤੇ ਭਦੌੜ ਹਲਕੇ ਤੋਂ ਉਹ ਚੋਣ ਹਾਰ ਚੁੱਕੇ ਹੈ। ਪਰ ਹਾਈ ਕਮਾਂਡ ਨੇ ਇਸ ਬਾਰੇ ਚੌਧਰੀ ਵਿਕਰਮ ਦੀ ਇੱਕ ਨਹੀਂ ਸੁਣੀ। ਉਹਨਾਂ ਨੇ ਪੰਜਾਬ ਦੇ ਵਿੱਚ ਜਿਵੇਂ ਵੱਡੇ ਕੱਦ ਦੇ ਲੀਡਰਾਂ ਨੂੰ ਉਮੀਦਵਾਰ ਐਲਾਨਿਆ, ਉੱਥੇ ਹੀ ਚੌਧਰੀ ਪਰਿਵਾਰ ਨੂੰ ਇਗਨੋਰ ਕਰਕੇ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਬਣਾਇਆ। ਤੇ ਇਸ ਨੂੰ ਲੈ ਕੇ ਲਗਾਤਾਰ ਵਿਕਰਮ ਚੌਧਰੀ ਬਿਆਨਬਾਜ਼ੀ ਕਰਦੇ ਰਹੇ। ਤੇ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਤੇ ਵਿਕਰਮਜੀਤ ਨੇ ਕੀ ਕਿਹਾ। ਤੇ ਉਸ ਤੋਂ ਪਹਿਲਾਂ ਇਹ ਗੱਲ ਕਰ ਲੈਂਦੇ ਹਾਂ ਕਿ ਚੌਧਰੀ ਪਰਿਵਾਰ ਜਲੰਧਰ ਲੋਕ ਸਭਾ ਹਲਕੇ ਤੋਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਚੋਣ ਲੜਦਾ ਰਿਹਾ। ਉਹਨਾਂ ਤੋਂ ਇਲਾਵਾ ਮਹਿੰਦਰ ਸਿੰਘ ਕੇਪੀ ਵੀ ਇਸ ਹਲਕੇ ਤੋਂ ਚੋਣ ਲੜਦੇ ਰਹੇ ਨੇ ਪਿਛਲੇ ਸਮੇਂ ਤੋਂ, ਪ੍ਰਦੇਸ਼ ਪ੍ਰਧਾਨ ਵੀ ਰਹੇ ਕਾਂਗਰਸ ਦੇ। ਇਸੇ ਤਰ੍ਹਾਂ ਉਹ ਦੋ ਵਾਰੀ ਮਿਨਿਸਟਰ ਵੀ ਬਣ ਚੁੱਕੇ ਹੈ, ਵਿਧਾਇਕ ਕਈ ਵਾਰੀ ਬਣੇ, ਪਰ ਉਹਨਾਂ ਨੂੰ ਵੀ ਇਸ ਵਾਰ ਪਾਰਟੀ ਨੇ ਇੱਥੋਂ ਟਿਕਟ ਨਹੀਂ ਦਿੱਤਾ। ਤੇ ਜਦੋਂ ਕਿ ਚੌਧਰੀ ਸੰਤੋਖ ਸਿੰਘ ਜਿਹੜੇ ਇੱਥੇ ਲੋਕ ਸਭਾ ਮੈਂਬਰ ਸੀ, ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੌਰਾਨ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਸ ਕਰਕੇ ਇਹ ਸੀਟ ਖਾਲੀ ਹੋ ਗਈ ਸੀ। ਉਪ ਚੋਣ ਦੌਰਾਨ ਕਾਂਗਰਸ ਨੇ ਇੱਥੋਂ ਵਿਕਰਮਜੀਤ ਚੌਧਰੀ ਦੀ ਮਾਤਾ ਕਰਮਜੀਤ ਕੌਰ ਚੌਧਰੀ ਨੂੰ ਟਿਕਟ ਦਿੱਤੀ ਸੀ, ਪਰ ਉਹ ਇਹ ਚੋਣ ਹਾਰ ਗਏ ਸੀ। 2024 ਨੂੰ ਲੈ ਕੇ ਉਹਨਾਂ ਨੇ ਫਿਰ ਦਾਅਵਾ ਕੀਤਾ ਸੀ ਇੱਥੋਂ ਚੋਣ ਲੜਨ ਦਾ, ਪਰ ਪਾਰਟੀ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਜਿਹਦੇ ਕਰਕੇ ਨਿਰਾਸ਼ ਇਸ ਪਰਿਵਾਰ ਦੇ ਵਿੱਚੋਂ ਕਰਮਜੀਤ ਕੌਰ ਚੌਧਰੀ ਪਿਛਲੇ ਦਿਨੀਂ ਉਹਨਾਂ ਨੇ ਭਾਜਪਾ ਨੂੰ ਜੁਆਇਨ ਕਰ ਲਿਆ। ਜਿਵੇਂ ਵਿਕਰਮਜੀਤ ਚੌਧਰੀ ਲਗਾਤਾਰ ਪਾਰਟੀ ਖਿਲਾਫ, ਚੰਨੀ ਖਿਲਾਫ ਜਿਹੜੀ ਬਿਆਨਬਾਜ਼ੀ ਕਰਦੇ ਰਿਹਾ, ਉਸ ਨੂੰ ਲੈ ਕੇ ਲੱਗਦਾ ਪਾਰਟੀ ਨੇ ਫੈਸਲਾ ਲੈ ਲਿਆ ਤੇ ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ। ਹੁਣ ਗੱਲ ਕਰ ਲੈਂਦੇ ਹਾਂ ਕਿ ਇਸ ਨੂੰ ਲੈ ਕੇ ਵਿਕਰਮ ਚੌਧਰੀ ਨੇ ਕੀ ਕਿਹਾ, ਆਓ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਉਹਨਾਂ ਨੇ ਕਿਹਾ ਕਿ ਮੈਂ ਸਵੀਕਾਰ ਕਰਦਾ ਪਾਰਟੀ ਦਾ ਫੈਸਲਾ। ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਹੁਣ, ਮੈਨੂੰ ਪਾਰਟੀ ਨੇ ਸਸਪੈਂਡ ਤਾਂ ਕਰ ਦਿੱਤਾ, ਮੈਂ ਹਲਕੇ ਦੇ ਕੋਨੇ-ਕੋਨੇ ਵਿੱਚ ਜਾ ਕੇ ਚੰਨੀ ਦੀ ਕਾਰਗੁਜ਼ਾਰੀ ਬਾਰੇ ਚਰਚਾ ਕਰਾਂਗਾ, ਲੋਕਾਂ ਨੂੰ ਦੱਸਾਂਗਾ ਕਿ ਇਹ ਕਿੰਨੇ ਕੁ ਔਰਤਾਂ ਦਾ ਸਤਿਕਾਰ ਕਰਦੇ ਆ ਤੇ ਕਿੰਨਾ ਕੁ ਇਹ ਗਰੀਬ ਹੈ। ਤੇ ਦੋਸਤੋ, ਇਸ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਹਲਕਾ ਜਲੰਧਰ ਵਿੱਚ ਚਰਨਜੀਤ ਸਿੰਘ ਚੰਨੀ ਲਈ ਮੁਸ਼ਕਲਾਂ ਹੋਰ ਖੜੀਆਂ ਹੋ ਗਈਆਂ, ਜਿੱਥੇ ਇੱਕ ਪਾਸੇ ਪਾਰਟੀ ਨੇ ਅਨੁਸ਼ਾਸਨ ਨੂੰ ਕਾਇਮ ਰੱਖਣ ਦੀ ਕਿਹਾ ਜਾ ਸਕਦਾ ਆ ਵੀ ਕੋਸ਼ਿਸ਼ ਨੂੰ ਲੈ ਕੇ ਉਹਨਾਂ ਨੂੰ ਸਸਪੈਂਡ ਕੀਤਾ ਆ, ਉੱਥੇ ਹੀ ਪਾਰਟੀ ਦੀਆਂ ਵੀ ਮੁਸ਼ਕਲਾਂ ਵੱਧ ਸਕਦੀਆਂ, ਕਿਉਂਕਿ ਉਹ ਹਲਕਾ ਫਿਲੌਰ ਤੋਂ ਵਿਧਾਇਕ ਨੇ। ਹਲਕਾ ਫਿਲੌਰ ਲੋਕ ਸਭਾ ਹਲਕਾ ਜਲੰਧਰ ਦਾ ਹਿੱਸਾ ਹੈ। ਤੇ ਦੋਸਤੋ, ਅੱਗੇ ਆਓ ਤੁਹਾਨੂੰ ਹੋਰ ਖਬਰ ਸੁਣਾਉਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਲੰਧਰ ਤੋਂ ਆਪਣੀ ਚੋਣ ਸਰਗਰਮੀ ਨੂੰ ਤੇਜ਼ ਕਰਨ ਲਈ ਬੀਬੀ ਜਗੀਰ ਕੌਰ ਨੂੰ ਪ੍ਰਚਾਰ ਇੰਚਾਰਜ ਲਗਾ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇੱਥੋਂ ਕਾਂਗਰਸ ਵਿੱਚੋਂ ਆਏ ਮਹਿੰਦਰ ਸਿੰਘ ਕੇਪੀ ਨੂੰ ਆਪਣਾ ਉਮੀਦਵਾਰ ਬਣਾਇਆ ਤੇ ਅੱਜ ਇਹ ਖਬਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਜਾਰੀ ਕੀਤੀ ਹੈ ਕਿ ਇੱਥੋਂ ਚੋਣ ਨੂੰ ਤੇਜ਼ ਕਰਨ ਲਈ, ਪਾਰਟੀ ਦੀ ਵੱਧ ਤੋਂ ਵੱਧ ਜਿੱਤ ਲਈ ਇੱਥੋਂ ਬੀਬੀ ਜਗੀਰ ਕੌਰ ਨੂੰ ਚੋਣ ਇੰਚਾਰਜ ਲਗਾ ਦਿੱਤਾ ਹੈ। ਤੇ ਆਓ ਤੁਹਾਨੂੰ ਅਗਲੀ ਖਬਰ ਸੁਣਾ ਦਿੰਦੇ ਹਾਂ ਕਿ ਅੱਜ ਸੱਚਖੰਡ ਬੱਲਾ ਡੇਰਾ ਵਿਖੇ ਕਾਂਗਰਸ ਦੇ ਜਲੰਧਰ ਤੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਨਤਮਸਤਕ ਹੋਣ ਲਈ ਇੱਥੇ ਗਏ। ਉਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਨਤਮਸਤਕ ਹੁੰਦਿਆਂ ਇੱਥੇ ਅਸ਼ੀਰਵਾਦ ਲਿਆ ਸੰਤ ਨਿਰੰਜਨ ਦਾਸ ਤੋਂ। ਇਸ ਮੌਕੇ ਤੇ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਇਹ ਧਾਰਮਿਕ ਸ਼ਖਸੀਅਤਾਂ ਮਾਰਗਦਰਸ਼ਕ ਬਣਦੀਆਂ ਨੇ ਸਮਾਜ ਦਾ, ਸਮਾਜ ਨੂੰ ਇਹ ਮਾਰਗ ਦਿਖਾਉਂਦੀਆਂ ਨੇ ਤੇ ਮੈਂ ਹਮੇਸ਼ਾ ਹੀ ਇਸ ਮਾਰਗ ਤੇ ਚੱਲਣ ਲਈ ਇੱਥੇ ਆਉਂਦਾ ਜਾਂਦਾ ਰਹਿੰਦਾ। ਤੇ ਦੋਸਤੋ, ਤੁਸੀਂ ਦੇਖਦੇ ਹੋ ਕਿ ਚਰਨਜੀਤ ਸਿੰਘ ਚੰਨੀ ਹਲਕਾ ਜਲੰਧਰ ਦੇ ਅਧੀਨ ਜਿੰਨੇ ਵੀ ਧਾਰਮਿਕ ਡੇਰੇ ਪੈਂਦੇ ਨੇ, ਉੱਥੇ ਨਤਮਸਤਕ ਹੋਣ ਲਈ ਜਾਂਦੇ ਆਉਂਦੇ ਰਹਿੰਦੇ ਨੇ। ਤੇ ਇੱਥੇ ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਜਿਹੜੇ 15 ਤੋਂ ਵੱਧ ਡੇਰੇ ਆ, ਉਹ ਇਸ ਵਾਰ ਦੀਆਂ ਚੋਣਾਂ ਨੂੰ ਪ੍ਰਭਾਵਿਤ ਕਰਨਗੇ, ਯਾਨੀ ਕਿ ਇਹਨਾਂ ਚੋਣਾਂ ਦੇ ਵਿੱਚ ਇਹਨਾਂ ਡੇਰਿਆਂ ਦਾ ਅਹਿਮ ਰੋਲ ਰਹੂਗਾ, ਕਿਉਂਕਿ ਲੀਡਰ ਜਿਹੜੇ ਆ ਉਹ ਲਗਾਤਾਰ ਇਹਨਾਂ ਡੇਰਿਆਂ ਦੇ ਉੱਤੇ ਨਤਮਸਤਕ ਹੁੰਦੇ ਦੇਖੇ ਜਾ ਸਕਦੇ ਨੇ। ਮਾਲਵੇ ਦੇ ਵਿੱਚ ਸਭ ਤੋਂ ਵੱਡੇ ਡੇਰੇ ਜਿਹੜੇ ਆ ਉਹ ਇਹਨਾਂ ਚੋਣਾਂ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾ ਸਕਦੇ ਆ ਤੇ ਲੀਡਰਾਂ ਦਾ ਇੱਥੇ ਆਉਣਾ ਜਾਣਾ ਲੱਗਾ ਰਹਿੰਦਾ ਹੈ। ਤੇ ਇਸੇ ਤਰ੍ਹਾਂ ਜਲੰਧਰ ਹਲਕੇ ਦੇ ਅੰਦਰ ਵੀ ਜਿੰਨੇ ਵੀ ਧਾਰਮਿਕ ਡੇਰੇ ਪੈਂਦੇ ਨੇ, ਉੱਥੇ ਖਾਸ ਕਰਕੇ ਚਰਨਜੀਤ ਸਿੰਘ ਚੰਨੀ ਜਿਹੜਾ ਉਹ ਨਤਮਸਤਕ ਹੋਣ ਲਈ ਜਾਂਦੇ ਨੇ ਤੇ ਇਸੇ ਤਰ੍ਹਾਂ ਉਹ ਇਹਨਾਂ ਡੇਰਿਆਂ ਦੇ ਮੁਖੀਆਂ ਤੋਂ ਅਸ਼ੀਰਵਾਦ ਲੈਂਦੇ ਲਗਾਤਾਰ ਦੇਖੇ ਜਾ ਸਕਦੇ ਨੇ। ਉਹਨਾਂ ਦੀਆਂ ਇੱਥੋਂ ਦੀਆਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਤੇ ਦੋਸਤੋ, ਤੁਸੀਂ ਜਾਣਦੇ ਹੋ ਕਿ ਇਹਨਾਂ ਡੇਰਿਆਂ ਤੇ ਆਉਣ ਜਾਣ ਵਾਲੇ ਸ਼ਰਧਾਲੂਆਂ ਦਾ ਵੀ ਇਸ ਗੱਲ ਤੇ ਖਾਸ ਨਜ਼ਰ ਰਹਿੰਦੀ ਆ ਕਿ ਕਿਹੜੇ ਲੀਡਰ ਜਿਹੜੇ ਆ ਉਹਨਾਂ ਦੇ ਸੰਤਾਂ ਮਹਾਂਪੁਰਸ਼ਾਂ ਤੋਂ ਅਸ਼ੀਰਵਾਦ ਲੈਣ ਆਉਂਦੇ ਆ। ਇਸ ਨੂੰ ਲੈ ਕੇ ਕੁਝ ਵੋਟਰ ਜਿਹੜੇ ਆ ਉਹ ਪ੍ਰਭਾਵਿਤ ਵੀ ਹੋ ਜਾਂਦੇ ਆ ਤੇ ਤਾਂਹੀਓ ਇਹ ਲੀਡਰ ਜਿਹੜੇ ਆ ਵਾਰ-ਵਾਰ ਇਹਨਾਂ ਡੇਰਿਆਂ ਦਾ ਜਿਹੜਾ ਚੱਕਰ ਲਗਾਉਂਦੇ ਆ। ਤੇ ਦੋਸਤੋ, ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੀ ਨਤੀਜੇ ਰਹਿਣਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਜਿਸ ਤਰ੍ਹਾਂ ਕਾਂਗਰਸ, ਅਕਾਲੀ ਦਲ, ਬੀਜੇਪੀ ਤੇ ਹੋਰ ਪਾਰਟੀਆਂ ਵੱਲੋਂ ਜਿਹੜੇ ਇਹਨਾਂ ਪਾਰਟੀਆਂ ਦੇ ਲੀਡਰ ਇੱਕ ਪਾਰਟੀ ਤੋਂ ਦੂਜੀ, ਦੂਜੀ ਤੋਂ ਤੀਜੀ ਵਿੱਚ ਜਿਹੜਾ ਆਉਣਾ ਜਾਣਾ ਲੱਗਾ ਰਹਿੰਦਾ, ਇਹਨਾਂ ਨੂੰ ਲੈ ਕੇ ਇਹ ਲੱਗਦਾ ਕਿ ਇਸ ਵਾਰ ਜਿਹੜਾ ਆ ਉਹ ਦਲ ਬਦਲੀਆਂ ਬਹੁਤ ਜ਼ਿਆਦਾ ਹੋਈਆਂ। ਇਹਨਾਂ ਦਲ ਬਦਲੂਆਂ ਨੂੰ ਇਹ ਜਿਹੜੀਆਂ ਵੱਖ-ਵੱਖ ਪਾਰਟੀਆਂ ਚੋਂ ਗਏ, ਖਾਸ ਕਰਕੇ ਕਾਂਗਰਸ ਦੇ ਜਿਹੜੇ ਜਲੰਧਰ ਹਲਕੇ ਤੋਂ ਤਿੰਨ ਉਮੀਦਵਾਰ ਜਿਹੜੇ ਆ ਉਹ ਆਹਮਣੇ ਸਾਹਮਣੇ ਆ, ਜਿਨ੍ਹਾਂ ਦੇ ਬਾਰੇ ਕਿਹਾ ਜਾ ਸਕਦਾ ਕਿ ਕਾਂਗਰਸ ਵਿੱਚੋਂ ਆ ਕੇ ਜਾਂ ਕਾਂਗਰਸ ਵਿੱਚ, ਜਿਵੇਂ ਕਿਹਾ ਜਾ ਸਕਦਾ ਹੈ ਕਿ ਕਾਂਗਰਸ ਦੇ ਉਮੀਦਵਾਰ ਨੇ ਚਰਨਜੀਤ ਸਿੰਘ ਚੰਨੀ, ਸ਼੍ਰੋਮਣੀ ਅਕਾਲੀ ਦਲ ਦੇ ਇਸ ਵੇਲੇ ਮਹਿੰਦਰ ਸਿੰਘ ਕੇਪੀ ਉਮੀਦਵਾਰ ਨੇ, ਕਾਂਗਰਸ ਵਿੱਚੋਂ ਆਏ ਨੇ। ਇਸੇ ਤਰ੍ਹਾਂ ਸੁਸ਼ੀਲ ਕੁਮਾਰ ਰਿੰਕੂ ਵੀ ਕਾਂਗਰਸ ਦੇ ਪ੍ਰੋਡਕਟ ਨੇ। ਇਹ ਤਿੰਨੇ ਹੀ ਜਿਹੜੇ ਉਮੀਦਵਾਰ ਆ ਇਸ ਵਾਰ ਭਿੜਨਗੇ ਤੇ ਇਸ ਇਲੈਕਸ਼ਨ ਦੇ ਵਿੱਚ ਰਿਸ਼ਤੇਦਾਰ ਰਿਸ਼ਤੇਦਾਰਾਂ ਨਾਲ ਭਿੜਨਗੇ, ਕਿਉਂਕਿ ਮਹਿੰਦਰ ਸਿੰਘ ਕੇਪੀ ਤੇ ਚਰਨਜੀਤ ਸਿੰਘ ਚੰਨੀ ਆਪਸ ਵਿੱਚ ਕੁੜਮ ਨੇ। ਤੇ ਦੋਸਤੋ, ਅੱਜ ਦੀਆਂ ਖਬਰਾਂ ਦਾ ਇੱਥੇ ਸਮਾਂ ਸਮਾਪਤ ਹੈ। ਕੱਲ੍ਹ ਮੁੜ ਤੁਹਾਡੇ ਲਈ ਇਸੇ ਤਰ੍ਹਾਂ ਅਹਿਮ ਖਬਰਾਂ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।